ਕਹਿੰਦੇ ਥੱਪੜ ਦੀ ਧਮਕ ਦਿੱਲੀ ਤੱਕ ਪਹੁੰਚ ਗਈ ਆ। ਬਹੁਤ ਵਧੀਆ ਕਾਰਜ ਹੋਇਆ ਜਿਹੜਾ ਕਿ ਸਿੱਖਾਂ ਦੀ ਬੇਟੀ ਕੁਲਵਿੰਦਰ ਕੌਰ ਦੇ ਵੱਲੋਂ ਬੜਾ ਵਧੀਆ ਕਾਰਜ ਕੀਤਾ ਗਿਆ ਆ। ਤੇ ਮੈਂ ਆਪਣੇ ਵੀਰਾਂ ਨੂੰ ਕਹੂੰਗਾ, ਆਜੋ ਦਸ ਕੁ ਮਿੰਟ ਆਪਾਂ ਗੱਲਬਾਤ ਕਰਦੇ ਹਾਂ, ਲਾਈਵ ਦੇ ਵਿੱਚ ਜੁੜ ਜਾਓ। ਤੇ ਹੁਣ ਮੈਂ ਕੰਗਣਾ ਨੂੰ ਪੁੱਛਣਾ ਚਾਹੁੰਦਾ ਆ ਕਿ ਕੰਗਣਾ, ਕਿੱਦਾਂ ਫਿਰ, ਕਿੰਨੀ ਕੁ ਧਮਕ ਪਈ ਸੀ, ਕਿੱਡੀ ਕੁ ਜ਼ੋਰ ਨਾਲ ਵੱਜਾ ਸਰਕਾਰ ਦਾ ਥੱਪੜ? ਇਹ ਮੌਕੇ ਦੀ ਗੱਲ ਹੁੰਦੀ ਆ, ਜਦੋਂ ਬੰਦਾ ਕੋਈ ਮੌਕੇ ਤੇ ਦਾ ਆਵੇ ਨਾ, ਫੇਰ ਗੱਲ ਹੁੰਦੀ ਆ। ਹੁਣ ਵੇਖੋ, ਜਦੋਂ ਆਪਾਂ ਕਿਸਾਨੀ ਅੰਦੋਲਨ ਦੇ ਸਮੇਂ ਆਪਾਂ ਸਾਰੇ ਜਾਣੇ ਦਿੱਲੀ ਗਏ ਨਾ, ਉੱਥੇ ਦਿੱਲੀ ਆਪਣੇ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਆਪਾਂ ਆਪਣੇ ਕਿਸਾਨਾਂ ਨੇ, ਵੀਰਾਂ ਭਰਾਵਾਂ ਨੇ। ਇਹ ਕੰਗਣਾ, ਇਹੋ ਕੰਗਣਾ ਪਤਾ ਕੀ ਆਂਦੀ ਸੀ? ਇਹ ਸਾਡੀਆਂ ਬੀਬੀਆਂ ਭੈਣਾਂ ਨੂੰ ਕਹਿੰਦੀ ਸੀ, ਸੌ ਸੌ, ਡੇਢ ਡੇਢ ਸੌ ਰੁਪਈਏ ਤੇ ਜਨਾਨੀਆਂ ਲਿਆ ਕੇ ਤੇ ਇੱਥੇ ਘੜਮੱਸ ਮਚਾਇਆ ਤੇ ਰੋਟੀਆਂ ਪਕਾ ਪਕਾ ਕੇ ਤੇ ਬੈਠੇ ਵਿਹਲੇ ਖਾਂਦੇ ਆ। ਇਹ ਸਾਰੇ ਦੇ ਸਾਰੇ ਉਗਰਵਾਦੀ ਆ, ਇਹ ਸਾਰੇ ਦੇ ਸਾਰੇ ਆਤੰਕਵਾਦੀ ਆ, ਇਹ ਟੈਰਰ ਟੈਰਰ ਆ, ਐਦਾਂ ਆਂਦੀ ਸੀ ਸਾਰਿਆਂ ਨੂੰ। ਤੇ ਅਜੇ ਤਾਂ ਭਰਾਵੋ ਕੁਛ ਨਹੀਂ, ਅਜੇ ਤੈਨੂੰ ਉਦੋਂ ਤਾਂ ਚਲੋ ਸੱਤਾ ਇਹਦੇ ਕੋਲ ਹੈ ਨਹੀਂ, ਹੁਣ ਤਾਂ ਸੱਤਾ ਇਹਦੇ ਕੋਲ ਐਮਪੀ ਦੀ ਆ ਚੁੱਕੀ ਆ। ਹੁਣ ਵੇਖਿਓ ਇਹ ਸਿੱਖਾਂ ਦੇ ਖਿਲਾਫ ਕਿੱਦਾਂ ਵੱਧ ਚੜ੍ਹ ਕੇ ਬੋਲਦੀ। ਅਜੇ ਥੋੜ੍ਹਾ ਸਮਾਂ ਰੁਕ ਜਾਓ, ਵੇਖਿਓ ਕਿੱਦਾਂ ਸਿੱਖਾਂ ਦੇ ਖਿਲਾਫ ਵੱਧ ਚੜ੍ਹ ਕੇ ਬੋਲਦੀ। ਤੇ ਮੈਂ ਕਹਿਣਾ ਚਾਹੁੰਦਾ ਵੀ ਇਹ ਦੇਸ਼ ਜਿਹੜਾ ਆ, ਇਹ ਇਕੱਲਾ ਕਿਸੇ ਇੱਕ ਬੰਦੇ ਦਾ ਨਹੀਂ ਗਾ, ਇਹ ਦੇਸ਼ ਦੇ ਵਾਸਤੇ ਬੜੀਆਂ ਤਗੜੀਆਂ ਕੁਰਬਾਨੀਆਂ ਹੋਈਆਂ ਆ। ਵੱਧ ਤੋਂ ਵੱਧ ਕੁਰਬਾਨੀਆਂ ਸਿੱਖ ਧਰਮ ਵਾਲਿਆਂ ਨੇ ਕੀਤੀਆਂ ਆ। ਆਹ ਜਿਹੜੀ ਵੀਡੀਓ, ਜਿਹੜੀ ਕੱਲ੍ਹ ਵਾਲੀ ਵੀਡੀਓ ਆ ਨਾ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਕਹਿੰਦੀ ਆ ਵੀ ਜਿਹੜੇ ਪੰਜਾਬ ਦੇ ਵਿੱਚ ਆ ਨਾ, ਇਹ ਹੁਣ ਉਗਰਵਾਦੀ ਪੈਦਾ ਹੋ ਰਹੇ ਆ। ਕਹਿੰਦੀ ਪੰਜਾਬ 'ਚ ਜਿਹੜੇ ਆ ਨਾ ਉਗਰਵਾਦੀ ਪੈਦਾ ਹੋ ਰਹੇ ਆ। ਵੀ ਗੱਲ ਇਹਨੇ ਕੀਤੀ ਆ ਵੀ ਅੰਮ੍ਰਿਤਪਾਲ ਐਮਪੀ ਬਣ ਗਿਆ ਆ ਤੇ ਹੁਣ ਪੰਜਾਬ ਦੇ ਵਿੱਚ ਉਗਰਵਾਦੀ ਪੈਦਾ ਹੋਣਗੇ। ਸਿੱਧਾ ਨਿਸ਼ਾਨਾ ਇਹ ਉਹਨੇ ਮਾਰਿਆ ਨਿਸ਼ਾਨਾ ਵੀ ਪੰਜਾਬ ਦੇ ਵਿੱਚ ਉਗਰਵਾਦੀ ਪੈਦਾ ਹੋ ਗਏ ਆ ਤੇ ਕੁਝ ਹੋ ਰਹੇ ਆ। ਇਹ ਜਨਾਨੀ ਨੇ ਉਸ ਸਮੇਂ ਤੇ ਸਿੱਖਾਂ ਨੂੰ, ਸਿੱਖਾਂ ਦੀਆਂ ਮਾਵਾਂ ਭੈਣਾਂ ਧੀਆਂ ਨੂੰ ਗਾਲਾਂ ਤੇ ਕੱਢਦੀ ਰਹੀ ਆ, ਮਾੜਾ ਚੰਗਾ ਬੋਲਦੀ ਰਹੀ ਆ। ਤੇ ਉਹ ਆਪਣੀ ਭੈਣ ਕੁਲਵਿੰਦਰ ਕੌਰ ਜਿਹੜੀ ਆਪਣੀ ਡਿਊਟੀ ਕਰਦੀ ਸਰਕਾਰ ਦੀ, ਉਸ ਨੇ ਗੱਲ ਰੱਖੀ ਯਾਦ। ਉਹ ਆਂਦੀ ਉਸ ਧਰਨੇ ਦੇ ਵਿੱਚ ਮੇਰੀ ਮਾਂ ਵੀ ਜਾਂਦੀ ਰਹੀ ਆ, ਉਸ ਅੰਦੋਲਨ ਦੇ ਵਿੱਚ ਮੇਰੀ ਮਾਤਾ ਵੀ ਜਾਂਦੀ ਰਹੀ ਆ। ਤੇ ਜਦੋਂ ਤੂੰ ਇੰਨੀ ਗੱਲ ਮਾੜੀ ਚੰਗੀ ਬੋਲਣੀ ਆ ਤੇ ਅਗਲਿਆਂ ਦੇ ਫੇਰ ਤਾਕਤ ਰੱਖਣੀ ਰੱਖਣੀ ਆ।
ਤੇ ਜਦੋਂ ਅਗਲੀ ਨੇ ਐਨ ਕੱਸ ਕੇ ਮਾਰਿਆ ਥੱਪੜ, ਗੱਲ੍ਹ ਹੋ ਗਈ ਲਾਲ, ਤੇ ਮੁੜ ਕੇ ਕੰਪਲੇਨਾਂ ਭਾਵੇਂ ਜੋ ਮਰਜ਼ੀ ਕਰਦੀ ਫਿਰ। ਇਹ ਤੇ ਰਿਕਾਰਡ ਬੁੱਕ ਹੋ ਗਿਆ ਨਾ, ਤੇ ਰਿਕਾਰਡ ਹੋ ਗਿਆ ਹੁਣ, ਰਿਕਾਰਡ ਪੈਦਾ ਹੋ ਗਿਆ ਆ। ਤੇ ਹਾਂ ਗੱਲ ਤੇ ਹਾਂ ਬਾਤ ਆ, ਜਿੱਦਾਂ ਕਰਨੀ, ਜੋ ਜੈਸੀ ਕਰਨੀ ਵੈਸੀ ਭਰਨੀ। ਤੇ ਆਏ ਦਿਨ ਹੀ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਚੰਗੇ ਭਲੇ ਸਿੱਖ ਨੇ, ਸਾਰੇ ਬੰਨਿਓ ਸਹੀ ਨੇ, ਤਰਿਆਨਵੇਂ ਪਰਸੈਂਟ ਸਿੱਖਾਂ ਦੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਇਹ ਤੋਹਮਤਾਂ ਲਾ ਲਾ ਕੇ ਤੇ ਨੀਵਾਂ ਵਿਖਾਉਣਾ ਚਾਹੁੰਦੇ ਆ। ਅੱਛਾ, ਨੇਕੀ ਵੀਰ ਲਿਖਦਾ ਵੀ ਕਹਿੰਦਾ ਨੇਕੀ ਨਿਊਜ਼ੀਲੈਂਡ ਵਾਲਾ ਕੁਲਵਿੰਦਰ ਕੌਰ ਨੂੰ ਗਲਤ ਗਲਤ ਕੀਤਾ, ਕਹਿੰਦਾ ਕੁਲਵਿੰਦਰ ਕੌਰ ਨੇ ਗਲਤ ਕੀਤਾ ਆ। ਭਰਾਵਾ, ਤੂੰ ਨਿਊਜ਼ੀਲੈਂਡ ਵਿੱਚ ਬੈਠਾ ਆ ਨੇਕੀ, ਤੂੰ ਆਪਣੇ ਨਿਊਜ਼ੀਲੈਂਡ ਦਾ ਵੇਖ ਵੀ ਤੁਹਾਡੇ ਉੱਥੇ ਭੇਡਾਂ ਕਿੰਨੀਆਂ ਤੇ ਉਹ ਭੇਡਾਂ ਭੂਡਾਂ ਮੁੰਨਿਆ ਕਰ। ਤੂੰ ਪੰਜਾਬ ਦੇ ਵੱਲ, ਪੰਜਾਬ ਦੇ ਮਸਲਿਆਂ ਵਿੱਚ ਹੱਥ ਨਾ ਅੜਾਇਆ ਕਰ, ਲੱਤ ਨਾ ਅੜਾਇਆ ਕਰ, ਕਿਉਂਕਿ ਪੰਜਾਬੀ ਬੜੇ ਉਂਤਰੇ ਆ, ਇਹ ਉਹੋ ਜਿਹੇ ਸਮੇਂ ਤੇ ਫੜ ਕੇ ਨਾ ਫਿਰ ਲੱਤ ਮਰੋੜ ਦਿੰਦੇ ਹੁੰਦੇ ਆ। ਤੇ ਇਸ ਕਰਕੇ ਤੂੰ ਆਪਣੇ ਨਿਊਜ਼ੀਲੈਂਡ ਦੇ ਵਿੱਚ ਰਹਿ। ਇਹ ਜਿਹੜਾ ਪੰਜਾਬ ਦੀ ਧੀ ਨੇ ਕੰਮ ਕਰਕੇ ਵਿਖਾਇਆ, ਲੋਕ ਤੇ ਉਹਨੂੰ ਨਾਮ ਦੇ ਨਾਲ ਨਵਾਜਣ ਡਏ ਆ ਵੀ ਤੂੰ ਬਹੁਤ ਵਧੀਆ ਕੰਮ ਕੀਤਾ, ਜਿਹੜੀ ਆਏ ਦਿਨ ਹੀ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਸੀ। ਇਹ ਪੰਜਾਬ ਆ ਪੰਜਾਬ, ਚੀਕਾਂ ਮਰਵਾਉਣ ਦੇ ਚੀਕਾਂ। ਤੇ ਮੈਂ ਹੁਣ ਇਹ ਵੀ ਗੱਲ ਕਰਦਾ ਆ ਕਿ ਆਹ ਵੀਡੀਓ ਮੇਰੀ ਚੁੱਕ ਕੇ ਆਪਣੇ ਪੇਜਾਂ ਤੇ ਪਾ ਲਿਓ, ਮੇਰੇ ਪੇਜ ਤੇ ਲੋਕ ਸ਼ੇਅਰ ਨਹੀਂ ਕਰਦੇ, ਮੇਰੇ ਪੇਜ ਤੇ ਲੋਕਾਂ ਨੂੰ ਅਲਰਜੀ ਬੜੀ ਆ, ਮੇਰੇ ਪੇਜ ਤੇ ਬਿਲਕੁਲ ਨਹੀਂ ਲੋਕਾਂ ਸ਼ੇਅਰ ਕਰਦੇ। ਮੈਂ ਹੋਰ ਪੇਜਾਂ ਤੇ ਜਦੋਂ ਮੇਰੀ ਵੀਡੀਓ ਪਈ ਹੁੰਦੀ ਨਾ, ਉਹਨਾਂ ਦੇ ਲੋਕੀ ਬਹੁਤ ਸ਼ੇਅਰ ਮਾਰਦੇ ਆ। ਪਤਾ ਨਹੀਂ ਲੋਕਾਂ ਨੂੰ ਕੀ ਤਕਲੀਫ ਆ, ਇਹ ਪੇਜ ਤੇ ਮਰ ਜਾਂਦੇ ਸ਼ੇਅਰ ਕਰਨ ਲੱਗੇ, ਤੇ ਇਹਨਾਂ ਨੇ ਇਸ ਪੇਜ ਤੇ ਨਹੀਂ ਸ਼ੇਅਰ ਕਰਨੀ, ਮਰ ਜਾਣਾ ਆ। ਤੇ ਹੋਰ ਪੇਜਾਂ ਤੇ ਵੀਡੀਓ ਮੇਰੀਆਂ ਪਈਆਂ ਦੇਖਦਾ ਮੈਂ, ਤੇ ਉਹਨਾਂ ਥੱਲੇ ਨਾ ਕੁਝ ਲੋਕ ਲੰਡਰ ਜਿਹੜੇ ਨਿਹੰਗ ਸਿੰਘਾਂ ਦੀ ਫੋਟੋ ਲਾ ਕੇ ਨਾ ਮਾੜੇ ਚੰਗੇ ਕਮੈਂਟ ਕਰਦੇ ਆ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਫੋਨ ਆਪਣਾ ਨੰਬਰ ਦੇ ਦੇਣਾ, ਤੁਸੀਂ ਕਮੈਂਟ ਨਾ ਕਰੋ। ਕਦੀ ਆਹਨੇ ਸਰਵਿਸ ਕਰਨੀ ਆ, ਕਦੀ ਆਹਨੇ ਇਹਨੇ ਤੇਰੇ ਨਾਲ ਵੇਖਣਾ ਆ, ਤੇ ਮੈਂ ਮੈਨੂੰ ਦੱਸੋ, ਮੈਂ ਆ ਜਾਣਾ ਜਿੱਥੇ ਕਿ ਵੇਖਣਾ, ਤੁਸੀਂ ਮੇਰੇ ਨਾਲ ਵੇਖ ਲਿਓ ਤੇ ਮੈਂ ਮਿਲ ਲੈਣਾ ਤੁਹਾਨੂੰ। ਤੇ ਫੇਕ ਆਈਡੀਆਂ ਬਣਾ ਕੇ ਤੇ ਪੰਜ ਫੋਲੋਵਰ ਲੈ ਕੇ ਕਮੈਂਟ ਨਾ ਕਰੋ। ਤੁਸੀਂ ਜਿਹੜੀ ਗੱਲ ਕਰਨੀ ਹੈ ਨਾ, ਮੇਰੇ ਨਾਲ ਐਸੇ ਸਮੇਂ ਤੇ ਕਰ ਸਕਦੇ ਆ, ਮੈਂ ਹਾਜ਼ਰ ਹਾਂ ਤਤਪਰ ਤਤ। ਮੈਂ ਪੰਜਾਬ ਛੱਡ ਕੇ ਭੱਜ ਨਹੀਂ ਚੱਲਿਆ, ਦੱਸੋ ਕਿੱਥੇ ਆਉਣਾ ਆ, ਆ ਜਾਨਾ ਆ। ਤੇ ਨਿਹੰਗ ਸਿੰਘਾਂ ਦੀਆਂ ਫੋਟੋਆਂ ਲਾ ਕੇ ਤੇ ਜਿਹੜੇ ਸਾਡੇ ਵਿਰੋਧੀ ਆ, ਉਹ ਇਹ ਵਿਖਾਉਣਾ ਚਾਹੁੰਦੇ ਆ ਵੀ ਨਿਹੰਗ ਸਿੰਘ ਦਾ ਨਿਹੰਗ ਸਿੰਘ ਹੀ ਵੈਰੀ ਹੋਇਆ ਆ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਕੰਗਣਾ ਵਰਗਾ ਕੰਗਣਾ ਇੱਕ ਨਹੀਂ ਗੀ ਇਸ ਦੇਸ਼ ਦੇ ਵਿੱਚ, ਕੰਗਣਾ ਵਰਗੇ ਬਹੁਤ ਸਾਰੇ ਨੇ ਜਿਹੜੇ ਸਿੱਖਾਂ ਸਿੱਖਾਂ ਦੇ ਸਿੱਖ ਵੈਰੀ ਹੋਏ ਆ। ਤੇ ਜਿਹੜੇ ਫੇਕ ਆਈਡੀਆਂ ਬਣਾ ਕੇ ਮਾੜੇ ਚੰਗੇ ਕਮੈਂਟ ਕਰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਮਾਂ ਦੇ ਸਤਨਾਂ ਦੇ ਵਿੱਚੋਂ ਦੁੱਧ ਪੀਤਾ ਨਾ ਚੁੰਘਿਆ ਜੇ, ਤੇ ਸਾਹਮਣੇ ਦੱਸੋ ਆਪਣੀ ਆਈਡੀ ਜਿਹੜੀ ਹੈ ਨਾ, ਦੱਸੋ ਓਰੀਜਨਲ ਆਈਡੀ ਤੋਂ ਕਮੈਂਟ ਕਰਕੇ ਦੱਸੋ ਤੇ ਅਸੀਂ ਤੁਹਾਨੂੰ ਮਿਲ ਲਾਂਗੇ, ਕੋਈ ਚੱਕਰ ਨਹੀਂਗਾ।
ਤੇ ਜਿਹੜਾ ਕਿ ਪੰਜਾਬ ਦੀ ਧੀ ਨੇ ਕਾਰਜ ਕੀਤਾ, ਬਹੁਤ ਸਾਰਾ ਵਧੀਆ ਕਾਰਜ ਕੀਤਾ ਆ, ਉਹ ਭੈਣ ਦਾ ਸਾਥ ਦੇਣਾ ਬਣਦਾ ਸਾਰਿਆਂ ਦਾ। ਉਸ ਭੈਣ ਨੂੰ ਸਲੂਟ ਆ ਇਹ ਕੰਮ ਦੇ ਵਾਸਤੇ। ਤੇ ਬਾਕੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ, ਜਿਹੜੇ ਜਿਹੜੇ ਸਾਡੇ ਨਾਲ ਜਲਸ ਫੀਲ ਕਰਦੇ ਨਾ ਮੇਰੇ ਨਾਲ, ਉਹ ਕਰਦੇ ਰਹਿਣ, ਕਿਉਂਕਿ ਮੈਂ ਕਿਸੇ ਦੇ ਨਾਲ ਜਲਸ ਫੀਲ ਨਹੀਂ ਕਰਦਾ। ਮੈਂ ਪੰਜਾਬ ਦੇ ਹੱਕ ਸੱਚ ਵਾਸਤੇ ਬੋਲਦਾ ਰਹੂੰਗਾ, ਹਰੇਕ ਮੁੱਦੇ ਤੇ ਬੋਲਦਾ ਰਹੂੰਗਾ। ਸਾਨੂੰ ਸਿਰਫ ਡਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਹੋਰ ਕਿਸੇ ਲੱਲੀ ਛੱਲੀ ਦਾ ਡਰ ਨਹੀਂ ਗਾ ਆਪਾਂ ਨੂੰ ਹੈਗਾ। ਤੇ ਜਿਹੜਾ ਬੰਦਾ ਸੱਚਾ ਉਹਦੇ ਨਾਲ ਖੜਾਂਗੇ। ਜੇ ਸਾਡੇ ਕਿਸੇ ਦੇ ਕਿਸੇ ਵੇਲੇ ਮਤਭੇਦ ਵੀ ਕਿਸੇ ਬੰਦੇ ਦੇ ਨਾਲ ਹੁੰਦੇ ਆ ਨਾ, ਉਹਨਾਂ ਮਤਭੇਦਾਂ ਨੂੰ ਖਤਮ ਕਰਕੇ ਜਿਹੜਾ ਕੋਈ ਬੰਦਾ ਪੰਥ ਦੀ ਗੱਲ ਕਰਦਾ ਉਹਦੇ ਨਾਲ ਹਮਾਇਤ ਕਰਨ ਦੇ ਵਿੱਚ ਆਪਾਂ ਅੱਗੇ ਆ। ਤੇ ਜਿਹੜਾ ਜਲਸ ਫੀਲ ਕਰਦਾ ਕਰੀ ਜਾਵੇ। ਕੰਗਣਾ ਵਰਗੇ ਪੰਜ ਸੱਤ ਬੰਦੇ ਲੁਧਿਆਣੇ ਦੇ ਵਿੱਚ ਬੈਠੇ ਆ, ਜਿਹੜੇ ਆਏ ਦਿਨ ਹੀ ਵੀਡੀਓ ਪਾ ਪਾ ਕੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਆ। ਜਦੋਂ ਉਹਨਾਂ ਦੇ ਵੱਜ ਗਈਆਂ ਨਾ, ਉਹ ਵੀ ਚੁੱਪ ਕਰਕੇ ਬਹਿ ਜਾਣਗੇ। ਇਹ ਕੰਗਣਾ ਜਿਹੜੀ ਆ ਨਾ, ਇਹ ਬੜੀ ਤਕੜੀ ਮੋਦੀ ਦੀ ਚੇਲੀ ਆ ਤੇ ਇਹ ਹੁਣ ਉਹਦੀ ਸਪੋਰਟ ਦੇ ਵਿੱਚ ਸਿੱਖਾਂ ਨੂੰ ਫੇਰ ਮਾੜਾ ਕਹਿਣਾ ਚਾਹੁੰਦੀ ਆ। ਤੇ ਜਦੋਂ ਥੱਪੜ ਵੱਜਾ ਨਾ ਇਹਦੇ, ਇਹਨੂੰ ਅਗਲਾ ਪਿਛਲਾ ਸਭ ਕੁਝ ਯਾਦ ਆ ਗਿਆ, ਯਾਦ। ਚੰਡੀਗੜ੍ਹ ਦੀ ਧਮਕ ਪੈਂਦੀ ਦਿੱਲੀ ਤੱਕ ਸੁਣੀ ਆ। ਤੇ ਹਾਂ ਗੱਲ ਆ, ਜੇਕਰ ਆਪਾਂ ਚੰਗਿਆਈ ਕਰਦੇ ਆ ਨਾ ਕਿਸੇ ਨਾਲ, ਤੇ ਆਪਾਂ ਨੂੰ ਚੰਗਿਆਈ ਦੇ ਬਦਲੇ ਚੰਗਿਆਈ ਮਿਲਦੀ ਆ। ਜਸਬੀਰ ਸਿੰਘ ਭੁੱਲਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਦੀ ਮੀਡੀਆ ਕੰਗਣਾ ਦੀ ਬਹੁਤ ਸਪੋਰਟ ਕਰ ਰਿਹਾ, ਪੰਜਾਬ ਦਾ ਮੀਡੀਆ ਕੁਲਵਿੰਦਰ ਕੌਰ ਦੀ ਸਪੋਰਟ ਕਰ ਰਿਹਾ। ਕਹਿੰਦੇ ਵੀ ਗੋਦੀ ਮੀਡੀਆ ਜਿਹੜਾ ਨਾ ਉਹ ਕੰਗਣਾ ਦੀ ਬੜੀ ਸਪੋਰਟ ਕਰਨ ਡਿਆ, ਤੇ ਜਿਹੜਾ ਪੰਜਾਬ ਦਾ ਮੀਡੀਆ ਨਾ ਕੁਲਵਿੰਦਰ ਕੌਰ ਦੀ ਸਪੋਰਟ ਕਰ ਰਿਹਾ। ਤੇ ਕੁਲਵਿੰਦਰ ਕੌਰ ਦੀ ਸਪੋਰਟ ਕਰਨਾ ਬਣਦਾ ਵੀ ਆ, ਕਿਉਂਕਿ ਪੰਜਾਬ ਦਾ ਖਾਂਦੇ ਆ ਤੇ ਪੰਜਾਬ ਦੀ ਸਪੋਰਟ ਕਰਨਾ ਬਣਦਾ ਆ। ਤੇ ਬਾਕੀ ਮੇਰਾ ਨਾਮ ਹੈਗਾ ਦੀਪ ਸਿੰਘ ਖਾਲਸਾ ਸਪੂਰ ਨਿਹੰਗ ਸਿੰਘ ਫੌਜ। ਕਹਿੰਦਾ ਇਹ ਦੀਪ ਕਿੱਥੋਂ ਨਿਹੰਗ ਸਿੰਘ ਹੋ ਗਿਆ? ਮੈਂ ਕਿਹਾ ਆ ਜਾ ਫਿਰ ਦੱਸ ਦਿੰਦੇ ਆ। ਦਾਸ ਦੀਪ ਸਿੰਘ ਖਾਲਸਾ ਨਿਹੰਗ ਸਿੰਘ ਫੌਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਪੁੱਤਰ, ਠੀਕ ਆ। ਕਹਿੰਦਾ ਦੀਪ ਸਿੰਘ ਖਾਲਸਾ ਕਿੱਥੋਂ ਹੋ ਗਿਆ ਹੈ? ਆ ਜਾ ਦੱਸ ਦਿੰਦੇ ਆ। ਐਦਾਂ ਪੁੱਤ ਧੌਣ ਤੇ ਗੋਡਾ ਰੱਖਾਂਗੇ, ਜਦੋਂ ਕਦੇ ਕਿੱਕਲੀ ਪਾਈ ਨਾ ਫੜ ਕੇ ਪਤਾ ਫੇਰ ਲੱਗੂ। ਅਸੀਂ ਜਦੋਂ ਵੀ ਕਿਸੇ ਨੂੰ ਕਮੈਂਟ ਕਰਦੇ ਆ, ਓਰੀਜਨਲ ਆਈਡੀ ਤੋਂ ਕਰਦੇ ਆ। ਇਹ ਫੇਕ ਆਈਡਰ ਜਿਹੜੇ ਆ ਨਾ, ਫੇਕ ਆਈਡਰ ਉਹ ਥੋੜੇ ਨਹੀਂਗੇ, ਬਹੁਤ ਜ਼ਿਆਦੇ ਆ। ਤੇ ਮੈਂ ਉਹਨਾਂ ਫੇਕ ਆਈਡਰਾਂ ਨੂੰ ਕਹਿਣਾ ਵੀ ਤੁਹਾਡੇ ਵਾਸਤੇ ਨਾ ਟੁੱਟਾ ਛਿੱਤਰ ਆ ਜਿਹੜਾ ਸਿਰ 'ਚ ਮਾਰੂੰਗਾ ਮੈਂ। ਤੇ ਬਾਕੀ ਮੇਰੇ ਵੀਰ ਭਰਾਵੋ, ਚੜ੍ਹਦੀ ਕਲਾ ਵਿੱਚ ਰਹੋ, ਲੱਲੀਆਂ ਛੱਲੀਆਂ ਕਤੀੜਾਂ ਖੱਚਾਂ ਭੇਡਾਂ ਤੋਂ ਪਰਵਾਹ ਨਾ ਕਰਿਆ ਕਰੋ, ਠੋਕ ਕੇ ਆਪਣੇ ਖਾਲਸੇ ਪੰਥ ਦਾ ਪ੍ਰਚਾਰ ਕਰੋ। ਤੇ ਜਿੱਦਣ ਮਰਨਾ ਉਦਣ ਮਰ ਜਾਣਾ, ਡਰਨ ਦੀ ਕੋਈ ਲੋੜ ਨਹੀਂ। ਤੇ ਇਹੋ ਜਿਹੀਆਂ ਕਈ ਆਈਆਂ, ਕਈ ਗਈਆਂ, ਕਈ ਆਏ, ਕਈ ਗਏ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਆ ਕਰੋ। ਫੇਸਬੁੱਕ ਦੇ ਪੇਜ ਕਾਹਦੇ ਲਈ ਬਣਾਏ ਆ? ਜਿਹੜੇ ਬਲੌਗਰ ਜਿਹੜੇ ਆ, ਉਹਨਾਂ ਨੇ ਆਪਣੀਆਂ ਬੀਬੀਆਂ ਬਹੂ ਵਿਖਾ ਵਿਖਾ ਕੇ ਇਹੋ ਕੰਮ ਕਰਨੇ ਆ। ਜਿਹੜੇ ਬੰਦਿਆਂ ਨੂੰ ਹੱਕ ਸੱਚ ਵਾਸਤੇ ਪੇਜ ਬਣਾਇਆ, ਉਹ ਬੋਲਿਆ ਕਰੋ ਆਪਣੇ ਹੱਕ ਸੱਚ ਵਾਲੇ ਭੈਣ ਦੇ ਹੱਕ ਦੇ ਵਿੱਚ ਆਵਾਜ਼ ਉਠਾਓ, ਵੀਡੀਓ ਪਾਓ। ਇਹ ਨਾ ਕਹੋ ਕਿ ਆਪਾਂ ਨੂੰ ਕੀ ਲੋੜ ਆ ਤੇ ਆਪਾਂ ਨੂੰ ਕੀ ਲੋੜ ਆ। ਭਾਈ ਹਵਾਰਾ ਦਾ ਥੱਪੜ ਪਹਿਲਾਂ, ਹਾਂ ਭਾਈ ਹਵਾਰਾ ਜੀ ਨੇ ਥੱਪੜ ਮਾਰਿਆ ਨਾ ਨਿਸ਼ਾਂਤ ਸ਼ਰਮੇ ਦੇ, ਉਹਨੂੰ ਅਜੇ ਤੱਕ ਯਾਦ ਹੈ ਤੇ ਸਾਰੀ ਉਮਰ ਤੱਕ ਯਾਦ ਰਹਿਣਾ ਉਹਨੂੰ। ਇਹ ਥੱਪੜ ਜਿਹੜਾ ਨਾ, ਇਹ ਸਾਰਾ ਕੰਮ ਸੈੱਟ ਰੱਖ ਦਿੰਦਾ ਆ। ਥੱਪੜ ਕਈਆਂ ਨੂੰ ਸਵਾਰ ਵੀ ਦਿੰਦਾ ਕਈਆਂ ਦਾ, ਤੇ ਕਈਆਂ ਦਾ ਵਿਗਾੜ ਵੀ ਦਿੰਦਾ ਆ। ਤੇ ਜਿਹੜਾ ਭੈਣ ਨੇ ਉਹਨੂੰ ਦਹੀਂ ਦਿੱਤਾ ਆ, ਉਹਦੇ ਵਾਸਤੇ ਬਹੁਤ ਸਲੂਟ ਆ। ਦੋ ਕੁ ਵੀਰਾਂ ਦੇ ਕਮੈਂਟ ਪੜ੍ਹ ਲਈਏ, ਨਾ ਪੜ੍ਹ ਲਈਏ। ਜੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਰ ਦਿਓ, ਨਹੀਂ ਤੇ ਦੂਜੇ ਪੇਜਾਂ ਵਾਲਿਆਂ ਨੇ ਪਾ ਦੇਣੀ ਆ ਉੱਤੇ, ਉਹਨਾਂ ਨੇ ਆਪੇ ਸ਼ੇਅਰ ਮਾਰੀ ਜਾਣੇ। ਫਿਰ ਮੇਰੇ ਪੇਜ ਤੋਂ ਅਲਰਜੀ ਆ ਵੀ ਅਸੀਂ ਇਹਦੇ ਪੇਜ ਨੂੰ ਸ਼ੇਅਰ ਨਹੀਂ ਕਰਨਾ। ਮੇਰੇ ਪੇਜ ਹੋਰ ਵੀ ਬੜੇ ਆ, ਮੈਂ ਦੱਸਦਾ ਘੱਟ ਹੀ ਉਹਨਾਂ ਦਾ। ਜੋਗਾ ਸਿੰਘ, ਵਾਹਿਗੁਰੂ ਜੀ, ਵਾਹਿਗੁਰੂ ਜੀ। ਡਾਕਟਰ ਜਕਾਲ, ਹਾਂ ਇਹੋ ਭਾਈ ਹਵਾਰਾ ਦਾ ਥੱਪੜ ਪਹਿਲਾਂ ਹੀ ਨਹੀਂ ਭੁੱਲਿਆ। ਤਰਿਆਨਵੇਂ ਪਰਸੈਂਟ ਕੁਰਬਾਨੀਆਂ ਆ ਸਿੱਖਾਂ ਦੀਆਂ ਇਸ ਦੇਸ਼ ਦੇ ਜਨਤਾ ਵਾਸਤੇ। ਸਾਡੇ ਗੁਰੂ ਨੇ ਆਪਣੇ ਸਾਹਿਬਜ਼ਾਦੇ ਵਾਰ ਦਿੱਤੇ ਆ, ਤੇ ਇਹ ਉੱਠ ਕੇ ਚਾਰ ਕੁ ਖੱਚਾਂ ਭੇਡਾਂ ਤੇ ਵੱਧ ਘੱਟ ਸਿੱਖਾਂ ਦੇ ਖਿਲਾਫ, ਸਿੱਖ ਬੀਬੀਆਂ ਦੇ ਖਿਲਾਫ, ਕਿਸਾਨਾਂ ਨੂੰ, ਇਸ ਦੇਸ਼ ਦੇ ਕਿਸਾਨ ਆ, ਚਾਹੇ ਪੰਜਾਬ ਦੇ ਲਾ ਲਓ, ਚਾਹੇ ਹਰਿਆਣੇ ਦੇ ਲਾ ਲਓ, ਚਾਹੇ ਰਾਜਸਥਾਨ ਦੇ ਲਾ ਲਓ, ਉਹਨਾਂ ਨੂੰ ਆਤੰਕਵਾਦੀ, ਖੂੰਖਾਰ ਆਤੰਕਵਾਦੀ ਬੋਲਦੀ ਆ। ਇਹਨੂੰ ਪੁੱਛਿਆ ਜਾਵੇ ਵੀ ਦੇਸ਼ ਦੇ ਵਿੱਚ ਜੰਮੇ, ਦੇਸ਼ ਦੇ ਵਿੱਚ ਪਲੇ, ਤੂੰ ਕਿੱਥੋਂ ਚੰਦਰਮਾ ਤੋਂ ਡਿੱਗੀ ਆ? ਤੂੰ ਆਨੀ ਇਹ ਅੱਤਵਾਦੀ ਆ, ਇਹ ਗੁੰਡੇ ਆ, ਟੈਰਰਿਸਟ ਆ। ਕਾਹਦਾ ਟੈਰਰਿਸਟ ਆ? ਇਹ ਦੇਸ਼ ਦੇ ਨਾਗਰਿਕ ਆ, ਸਿਟੀਜ਼ਨ ਆ ਇਹ ਦੇਸ਼ ਦੇ। ਹੱਦ ਹੋ ਗਈ ਤੁਹਾਡੇ ਵਾਲੀ। ਤੇ ਇਦਾਂ ਹੀ ਲੂਣ ਦਿੱਤਾ ਜਾਊਗਾ। ਬਹੁਤ ਵਧੀਆ। ਜਸਬੀਰ ਸਿੰਘ ਲਿਖਦੇ ਆ ਵੀ ਸ਼ੁਕਰ ਮਨਾਵੇ ਮੈਂ ਨਹੀਂ ਸੀ ਉੱਥੇ, ਮੈਂ ਗੋਡਿਆਂ ਥੱਲੇ ਲੈ ਲੈਣੀ ਸੀ। ਵੀਰ ਜੀ ਵੀ ਫੌਜ ਦੇ ਵਿੱਚ ਆ। ਵੀਰ ਜੀ ਭਲਾ ਤੁਸੀਂ ਪੱਥਰ ਸਾਹਿਬ ਤੋਂ ਨਹੀਂ ਦੇਖ ਰਹੇ? ਪੱਥਰ ਸਾਹਿਬ ਤੋਂ ਵੀਰ ਨੇ ਕਿਹਾ ਵੀ ਮੈਂ ਗੋਡੇ ਥੱਲੇ ਲੈ ਲੈਣੀ। ਚਲੋ, ਆਪੋ ਆਪਣੇ ਮਨ ਦੀ ਖੁਸ਼ੀ ਆ, ਬੰਦਾ ਕਿਸੇ ਦੇ ਨਾਲ ਕਿੱਦਾਂ ਵੀ ਪ੍ਰਗਟ ਕਰਦਾ ਆ। ਮੈਂ ਇਹੋ ਕਹਿਣਾ ਵੀ ਚੰਗਾ ਕਰੋ ਤੇ ਚੰਗਾ ਚੰਗੇ ਦਾ ਫਲ ਚੰਗਾ ਹੀ ਹੁੰਦਾ ਆ। ਜੇ ਆਪਾਂ ਮਾੜਾ ਕਰਾਂਗੇ ਤੇ ਮਾੜੇ ਦਾ ਫਲ ਫਿਰ ਮਾੜਾ ਹੀ ਹੁੰਦਾ ਆ। ਤੇ ਕੋਈ ਚੱਕਰ ਨਹੀਂਗਾ, ਜਿਹੜਾ ਬੰਦਾ ਚੰਗਾ ਕਰੂਗਾ ਆਪਾਂ ਉਹਦੀ ਹਮਾਇਤ ਦੇ ਵਿੱਚ ਆ, ਜਿਹੜਾ ਬੰਦਾ ਮਾੜਾ ਕਰੂਗਾ ਆਪਾਂ ਉਹਦੇ ਵਿਰੁੱਧ ਵਿੱਚ ਆ। ਤੇ ਬਾਕੀ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਜਿਹਨੇ ਅੰਮ੍ਰਿਤ ਨਹੀਂ ਛਕਿਆ ਉਹ ਛਕੋ ਤੇ ਗੁਰੂ ਵਾਲਾ ਬਣੋ, ਬਾਣੀ ਬਾਣੇ ਦੇ ਧਾਰਨੀ ਹੋ, ਨਾਮ ਜਪਿਆ ਕਰੋ ਦਿਨ ਰਾਤ, ਗੁਰੂ ਦਾ ਸਵਾਸ ਸਵਾਸ ਨਾਮ ਸਿਮਰਨ ਕਰਿਆ ਕਰੋ। ਤੇ ਬਾਕੀ ਭੈਣ ਨੇ ਬਹੁਤ ਵਧੀਆ ਕਾਰਜ ਕੀਤਾ ਆ, ਉਹਨਾਂ ਕੁੜੀਆਂ ਦੇ ਨਾਲੋਂ ਚੰਗੀਆਂ ਆ, ਉਹਨਾਂ ਕੁੜੀਆਂ ਦੇ ਨਾਲੋਂ ਚੰਗੀ ਆ ਜਿਹਨੇ ਕਰਕੇ ਕੁਛ ਵਿਖਾਇਆ ਮੌਕੇ ਆਉਣ ਤੇ। ਤੇ ਜਿਹੜੀਆਂ ਰੀਲਾਂ ਪਾਉਣ ਜੋਗੀਆਂ ਉਹਨਾਂ ਦੇ ਬਾਰੇ ਤਾਂ ਹੁਣ ਤੁਸੀਂ ਆਪ ਹੀ ਜਾਣਦੇ ਹੋ। ਤੇ ਇਹ ਹੱਕ ਬਾਜ ਦੀ ਹੱਕ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਆ ਤੇ ਕਰਦੇ ਸਦਾ ਰਵਾਂਗੇ ਤੇ ਭੈਣ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ, ਸਾਥ ਪੂਰਾ ਦੇਵਾਂਗੇ, ਵੀਡੀਓ ਪਾ ਕੇ ਉਹਦੇ ਹੱਕ ਵਿੱਚ ਖੜਦੇ ਰਵਾਂਗੇ ਜਿੱਥੋਂ ਤੱਕ ਵੀ ਹੋ ਸਕਿਆ। ਤੇ ਬਹੁਤ ਧੰਨਵਾਦ ਲਾਈਵ ਦੇ ਵਿੱਚ ਆਉਣ ਦਾ। ਇਦਾਂ ਹੀ ਡਟ ਕੇ ਰਵਾਂਗੇ, ਇਦਾਂ ਹੀ। ਦਾਸ ਦੀਪ ਸਿੰਘ ਖਾਲਸਾ ਨਿਹੰਗ ਸਿੰਘ ਫੌਜ ਚੜ੍ਹਦੀ ਕਲਾ 'ਚ ਰਵੇ, ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ, ਹੋਰ ਵੀ ਫੌਜਾਂ ਚੜ੍ਹਦੀਆਂ ਕਲਾ 'ਚ ਰਵੇ। ਜਿਹੜੀਆਂ ਕਤੀੜਾਂ, ਖੱਚਾਂ, ਭੇਡਾਂ, ਉਹਨਾਂ ਦੀ ਕੋਈ ਪਰਵਾਹ ਨਹੀਂ ਕਰਨੀ, ਸਦਾ ਤਤਪਰ ਤਤ ਖੜੇ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।